ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ, ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਾਜੀ ਹੋਣਗੇ। ਸੋ ਮਿੱਤਰੋ, ਪਹਿਲਾ ਬੇਨਤੀ ਇਹੀ ਹੈ ਵੀ ਇੱਕ ਮਿੰਟ ਅਰਦਾਸ ਜ਼ਰੂਰ ਕਰਿਆ ਕਰੋ, ਤਾਂ ਜੋ ਪਰਮਾਤਮਾ ਵਾਹਿਗੁਰੂ ਪੰਜਾਬ ਨੂੰ ਇਹ ਮਾੜੇ ਹਾਲਾਤਾਂ ਤੋਂ ਜਲਦੀ ਬਾਹਰ ਕੱਢਣ ਦਾ ਬਲ ਬਖਸ਼ੇ। ਬਹੁਤ ਹੀ ਕਲਾਕਾਰ, ਕਬੱਡੀ ਖਿਡਾਰੀ ਸੇਵਾ ਕਰ ਰਹੇ ਨੇ, ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਤੁਹਾਨੂੰ ਅੱਜ ਦਿੰਦੇ ਅਪਡੇਟ ਕਬੱਡੀ ਦੀ, ਜੋ ਪਹਿਲਾ kabaddi cup ਹੈ ਪਿੰਡ ਬਡਬਰ। ਜੋ ਮਿੱਤਰੋ ਅੱਜ 9 ਸਤੰਬਰ ਦਾ ਲਾਸਟ ਦਿਨ ਹੈ, ਜਿੱਥੇ ਕਬੱਡੀ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਆ। ਪਹਿਲਾ ਇਨਾਮ ਲੱਖ ਤੇ ਦੂਜਾ ਇਨਾਮ 75,000 ਹੈ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ HF deluxe motorcycle ਦਿੱਤੇ ਜਾਣਗੇ। ਬਹੁਤ ਹੀ ਚੋਟੀ ਦਾ ਕੱਪ ਅੱਜ ਦੇ ਦਿਨ ਦਾ, ਚੋਟੀ ਚੋਟੀ ਦੇ ਮੱਲ ਭਿੜਨਗੇ। ਨਾਲ ਹੀ ਇਸ ਦਾ ਲਾਈਵ ਮਿੱਤਰੋ ਕਬੱਡੀ ਸਪੋਰਟਸ ਲਾਈਵ ਤੇ ਚੱਲੇਗਾ। ਅੱਜ ਦੇ ਦਿਨ ਦਾ ਵਧੀਆ kabaddi cup ਆ। ਦੀਪ ਦਬੁਰਜੀ, ਸੋਨੀ ਫੱਕਰ ਝੰਡਾ, ਗੁਰਵਿੰਦਰ ਘਾਂਗੇ ਵਾਲਾ, ਤਕੜੀਆਂ ਟੀਮਾਂ ਬਣੀਆਂ ਹੋਈਆਂ ਨੇ ਮਿੱਤਰੋ। ਸੋ ਆਪਾਂ ਉਹਨਾਂ ਦੀ ਵੀ ਅਪਡੇਟ ਤੁਹਾਨੂੰ ਦੇਵਾਂਗੇ। ਤੇ ਨਾਲ ਹੀ ਜੋ ਅਗਲਾ kabaddi cup ਹੈ, ਭਗਤ ਧੰਨਾ ਜੱਟ ਸਪੋਰਟਸ ਕਲੱਬ ਸ਼ਾਮ 84 ਵੱਲੋਂ ਜੋ ਅੱਜ ਦੇ ਦਿਨ ਦਾ kabaddi cup ਕਰਵਾ ਰਿਹਾ ਹੈ। ਪਹਿਲਾ ਦਿਨ ਹੈ ਜੋ ਅੱਜ, ਜਿੱਥੇ 45 ਕਿਲੋ ਦਾ ਪਹਿਲਾ ਇਨਾਮ 6100 ਤੇ ਦੂਜਾ ਇਨਾਮ 5100 ਹੈ। ਨਾਲ ਹੀ 55 ਕਿਲੋ ਦਾ ਪਹਿਲਾ ਇਨਾਮ 7100 ਤੇ ਦੂਸਰਾ ਇਨਾਮ 6100 ਰੁਪਏ ਹੈ। 65 ਕਿਲੋ ਦਾ ਪਹਿਲਾ ਇਨਾਮ 9100 ਤੇ ਦੂਜਾ ਇਨਾਮ 8100 ਹੈ। ਓਪਨ ਪਿੰਡ ਪੱਧਰ ਦਾ ਪਹਿਲਾ ਇਨਾਮ ਮਿੱਤਰੋ 31,000 ਤੇ ਦੂਸਰਾ ਇਨਾਮ 25,000 ਹੈ। ਨਾਲ ਹੀ ਜੋ ਕਬੱਡੀ ਓਪਨ ਦੀਆਂ ਅੱਠ ਟੀਮਾਂ ਦੇ ਮੈਚ ਹੋਣਗੇ, ਜਿੱਥੇ ਪਹਿਲਾ ਇਨਾਮ 81,000 ਤੇ ਦੂਸਰਾ ਇਨਾਮ 71,000 ਰੁਪਏ ਹੈ। ਅੱਜ ਦੇ ਦਿਨ ਦਾ ਬਹੁਤ ਹੀ ਟੌਪ ਦਾ kabaddi cup ਆ। ਤੇ ਨਾਲ ਹੀ ਓਪਨ ਦੇ ਬੈਸਟਾਂ ਨੂੰ 11-11 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਸੋ ਇਸ ਦਾ ਲਾਈਵ ਮਿੱਤਰੋ ਮਾਲਵਾ ਟੀਵੀ ਤੇ ਚੱਲੇਗਾ। ਵਧੀਆ kabaddi cup ਅੱਜ ਦੇ ਦਿਨ ਦਾ। ਨਾਲ ਹੀ ਪਿੰਡ ਭੰਗੇਵਾਲਾ ਮਾਨ ਸਿੰਘ ਵਾਲੇ 'ਚ ਲੱਗਣਗੀਆਂ ਰੌਣਕਾਂ ਮਿੱਤਰੋ, ਜ਼ਿਲ੍ਹਾ ਮੁਕਤਸਰ ਹੋਵੇਗਾ। ਕਬੱਡੀ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਆ, ਜਿੱਥੇ ਪਹਿਲਾ ਇਨਾਮ 41,000 ਤੇ ਦੂਸਰਾ ਇਨਾਮ 31,000 ਰੁਪਏ ਹੈ। ਬੈਸਟ ਰੇਡਰ ਤੇ ਜਾਫੀ ਲਈ ਕਹਿੰਦੇ 5-5 ਕਿਲੋ ਦੇਸੀ ਘਿਓ ਰੱਖਿਆ ਗਿਆ। ਨਾਲ ਹੀ ਕਬੱਡੀ 62 ਕਿਲੋ ਦਾ ਇੱਕ ਖਿਡਾਰੀ ਬਾਹਰੋਂ ਆ, ਜਿੱਥੇ ਪਹਿਲਾ ਇਨਾਮ 10,000 ਤੇ ਦੂਸਰਾ ਇਨਾਮ 8000 ਹੈ। ਬੈਸਟ ਰੇਡਰ ਤੇ ਜਾਫੀ ਲਈ 2-2 ਕਿਲੋ ਦੇਸੀ ਘਿਓ ਹੈ। ਇਸ ਦਾ ਲਾਈਵ ਮਿੱਤਰੋ ਕਬੱਡੀ ਟੀਵੀ ਤੇ ਚੱਲੇਗਾ। ਅੱਜ ਦੇ ਦਿਨ ਦਾ ਤਕੜਾ kabaddi cup ਹੈ ਵੀ, ਲੱਗਣਗੀਆਂ ਰੌਣਕਾਂ ਕਹਿੰਦੇ। ਨਾਲ ਹੀ ਜੋ ਅਗਲਾ kabaddi cup ਹੈ ਪਿੰਡ ਖੱਪਿਆਂਵਾਲੀ, ਜਿੱਥੇ 58 ਕਿਲੋ ਨਰੋਲ ਭਾਰ ਵਰਗ ਦੇ ਮੈਚ ਹੀ ਹੋਣਗੇ, ਜਿੱਥੇ ਪਹਿਲਾ ਇਨਾਮ ਮਿੱਤਰੋ ਕਹਿੰਦੇ 5100 ਅਤੇ ਦੂਸਰਾ ਇਨਾਮ 3100 ਰੱਖਿਆ ਗਿਆ, ਜਿੱਥੇ ਬੈਸਟਾਂ ਨੂੰ 11-1100 ਰੁਪਏ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਸੋ ਪਹਿਲਾ kabaddi cup ਆ, ਕਮੇਟੀਆਂ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ, ਉਹ ਟੂਰਨਾਮੈਂਟ ਕਰਨ ਦੀ ਸਟਾਰਟਿੰਗ ਕੀਤੀ ਗਈ ਹੈ। ਤੇ ਬਾਕੀ ਕਬੱਡੀ ਦੀ ਇਹੋ ਜਿਹੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਕੋਈ ਵੀ ਟੂਰਨਾਮੈਂਟ ਪੋਸਟਪੋਨ ਹੁੰਦਾ, ਆਪਣਾ ਫੇਸਬੁੱਕ ਤੇ ਚੈਨਲ ਆ kabaddi culture ਦੇ ਨਾਂ ਤੇ, ਉਹ 'ਤੇ ਆਪਾਂ ਅਪਡੇਟ ਪਾਉਂਦੇ ਰਹਿੰਦੇ ਹਾਂ। ਬਾਕੀ ਜੀ ਇਸ ਦੇ ਨਾਲ ਹੀ ਤੁਸੀਂ ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਤਾਂ ਜੋ ਕਬੱਡੀ ਦੀ ਆਉਣ ਵਾਲੀ ਹਰ ਇੱਕ ਅਪਡੇਟ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਬਾਕੀ ਸਾਰੇ ਮੇਰੇ ਵੀਰ ਭਰਾ ਜੋ ਹੜ੍ਹ ਪੀੜਤਾਂ ਲਈ ਸੇਵਾ ਕਰ ਰਹੇ ਨੇ, ਕਬੱਡੀ ਖਿਡਾਰੀ, ਕਬੱਡੀ ਦੇ ਪ੍ਰਮੋਟਰ, ਸਾਰੇ ਕਲਾਕਾਰ, ਜੋ ਵੀ ਨੌਜਵਾਨ ਪਿੰਡਾਂ 'ਚੋਂ ਜੋ ਟਰਾਲੀਆਂ, ਟਰੈਕਟਰ ਹੜ੍ਹ ਪੀੜਤਾਂ ਲਈ ਲੈ ਕੇ ਜਾ ਰਹੇ ਨੇ, ਕੋਈ ਵੀ ਛੋਟੇ ਪਰਿਵਾਰਾਂ ਵਿੱਚੋਂ ਸੇਵਾ ਕਰ ਰਿਹਾ, ਸਾਰਿਆਂ ਦੀ ਬਰਾਬਰ ਸੇਵਾ ਕਰ ਰਹੇ ਨੇ। ਸਾਰੇ ਜਿਉਂਦੇ ਵਸਦੇ ਰਹਿਣ ਜੀ। ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰਿਆਂ ਨੂੰ। ਧੰਨਵਾਦ।